ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਡੀਕੇ ਪੰਜਾਬ ਨਿਊਜ਼, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅਸੀਂ ਮੌਜੂਦ ਹਾਂ ਰਾਜਪੁਰਾ ਦੇ ਗਗਨ ਚੌਂਕ ਤੇ, ਜਿੱਥੇ ਕਿ ਇੱਕ ਲੰਗਰ ਚੱਲ ਰਿਹਾ ਸੀ। ਲੰਗਰ ਦਾ ਪ੍ਰੋਗਰਾਮ ਆ, ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਚੇਅਰਮੈਨ ਸਾਹਿਬ ਟਾਈਗਰ ਸਾਹਿਬ ਮੌਜੂਦ ਨੇ। ਟਾਈਗਰ ਜੀ, ਅੱਜ ਲੰਗਰ ਕਿਸ ਖੁਸ਼ੀ ਦੇ ਵਿੱਚ ਲਾਇਆ ਜਾ ਰਿਹਾ?
ਅਸੀਂ ਪਹਿਲਾਂ ਤਾਂ ਅਸੀਂ ਭਗਤ ਬਾਬਾ ਜੀ ਭਗਤ ਰਵਿਦਾਸ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਹਰ ਸਾਲ ਮਨਾਉਂਦੇ ਹਾਂ ਅਸੀਂ ਪੱਚੀ ਤੀਹ ਸਾਲ ਤੋਂ। ਅੱਜ ਭਗਤ ਰਵਿਦਾਸ ਦਾ ਜਨਮ ਦਿਹਾੜਾ ਹੈ। ਉਹਦੇ 'ਚ ਡਾਕਟਰ ਭੀਮ ਰਾਓ ਵੈਲਫੇਅਰ ਕਮੇਟੀ ਸਾਰੀ ਪੰਜਾਬ ਦੀ ਇੱਥੇ ਸਮੂਹ ਖੜ੍ਹੀ ਹੈ। ਉਹਨਾਂ ਨੇ ਰਲ ਮਿਲ ਕੇ ਉਹਨਾਂ ਦੇ ਸੰਯੋਗ ਨਾਲ ਅਸੀਂ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਪੰਜਾਬ ਪੱਧਰ 'ਤੇ ਮਨਾਉਂਦੇ ਹਾਂ।
ਇਹ ਇਹ ਲੰਗਰ ਲਾਇਆ, ਕੀ ਕਹਿਣਾ ਚਾਹੋਗੇ ਜਿਵੇਂ ਕਿ ਆਮ ਪਬਲਿਕ ਨੂੰ ਅੱਜ ਗੁਰੂ ਦੇ ਇਸ ਦੇ ਪਵਿੱਤਰ
ਮੈਂ ਤਾਂ ਇੱਕ ਇਹ ਗੱਲ ਗੱਲ ਕਰ ਦਿੰਦਾ, ਇਲਾਕੇ ਦੇ ਵਿੱਚ ਪੰਜਾਬ ਦਾ ਚੇਅਰਮੈਨ ਹੋ ਹੁੰਦੇ ਕਿਹੜੇ ਦਾ ਜ਼ਿਮੀਂਦਾਰ ਆ ਵਿਚਾਰੇ ਬੜੇ ਪਰੇਸ਼ਾਨ ਕੀਤੇ ਹੋਏ ਆ ਮੋਦੀ ਸਰਕਾਰ ਨੇ। ਇਹ ਇਹਨਾਂ ਦਾ ਆਪਣਾ ਇਹਨਾਂ ਦੀ ਜੋ ਹੱਕ ਹੈ ਇਹਨਾਂ ਨੂੰ ਦੇ ਕੇ ਆਪਣਾ ਪਾਸੇ ਕਰੋ, ਇਹਨਾਂ ਦਾ ਕੰਮ ਨਿਬੇੜਾ ਕਰੋ। ਕਿਉਂ ਇਹਨਾਂ ਦੇ ਵਿਚਾਰੇ ਕੋਲ ਦੋ ਦੋ ਕਿੱਲੇ, ਤਿੰਨ ਤਿੰਨ ਕਿੱਲੇ, ਚਾਰ ਚਾਰ ਕਿੱਲੇ ਦੇ ਮਾਲਕ ਹੈ, ਬਸ ਦੋ ਦੋ ਉਹਨਾਂ ਦੇ ਹੈ। ਥੋੜ੍ਹਾ ਬਹੁਤਾ ਕਰਜ਼ਾ ਇਹਨਾਂ ਦਾ ਇੱਕ ਵਾਰੀ ਮਾਫ ਕਰਕੇ ਜ਼ਰੂਰੀ ਲੋਕਾਂ ਨੂੰ ਵਿੱਚ ਇਹਨਾਂ ਨੇ ਧਰਨੇ ਲਾਣੇ, ਕੋਈ ਗੱਲ ਕਰਨੀ ਹੈ, ਪਰੇਸ਼ਾਨ ਕਰਨਾ। ਇਸ ਕਰਕੇ ਮੋਦੀ ਸਰਕਾਰ ਨੂੰ ਇਹ ਚਾਹੀਦਾ, ਵੋਟਾਂ ਲੈ ਲੈਂਦੇ ਆ ਇਹਨਾਂ ਤੋਂ, ਉੱਪਰ ਪਹੁੰਚ ਜਾਂਦੇ ਆ ਅਤੇ ਇਹਨਾਂ ਦੀ ਗਰੀਬਾਂ ਦੀ ਜੋ ਜ਼ਿਮੀਂਦਾਰ ਅੱਜ ਬਾਰ-ਬਾਰ ਸਾਡੇ ਨੌਜਵਾਨ ਮਰ ਰਹੇ ਨੇ। ਦੇਖੋ ਅੱਜ ਵੀ ਟਰੈਲੀ ਉਲਟ ਕੇ ਉਹਨਾਂ ਦੀ ਕੁਛ ਸੱਟਾਂ ਲੱਗੀ ਬੰਦੇ ਦੀ, ਥੋੜ੍ਹੀ ਉਮਰ ਦਾ ਨੌਜਵਾਨ, ਉਹਦੀ ਵੀ ਡੈਥ ਹੋ ਗਈ। ਮੈਂ ਇਹ ਇੱਕ ਕੰਨੀ ਤਾਂ ਸਾਰਾ ਕੁਛ ਅਸੀਂ ਵੀ ਤਰ ਨਾਅਰਾ ਲਾਉਂਦੇ ਹਾਂ, ਜੈ ਕਿਸਾਨ ਜੈ ਮਜ਼ਦੂਰ, ਪਰ ਗੱਲ ਤਾਂ ਇਹ ਚੀਜ਼ ਹੈ ਉਹਦੇ ਮਜ਼ਦੂਰ ਵੀ ਜ਼ਿਮੀਂਦਾਰ ਨਾਲ ਜਦ ਖੁਸ਼ ਹੋਣਗੇ ਜੇ ਜ਼ਿਮੀਂਦਾਰ ਖੁਸ਼ ਹੋਊਗਾ। ਇਸ ਕਰਕੇ ਮੇਰੀ ਬੇਨਤੀ ਹੈ ਅੱਜ ਦੇ ਟਾਈਮ 'ਚ ਇੱਕ ਤਾਂ ਇੱਕ ਅੱਜ ਬੇਨਤੀ ਹੈ ਪੰਜਾਬ ਪੱਧਰ 'ਤੇ ਅਸੀਂ ਸਾਰਾ ਕੁ ਬੇਨਤੀ ਕਰਦਾ, ਕਿਹੜਾ ਨਸ਼ਾ ਬਹੁਤ ਚੱਲ ਰਿਹਾ ਇਹ ਅੱਜ ਪੰਜਾਬ ਸਰਕਾਰ ਇਹਨਾਂ ਨੂੰ ਨੱਥ ਨਹੀਂ ਪਾ ਸਕਦੀ, ਨਸ਼ੇ ਵਾਲਿਆਂ ਨੂੰ ਇਹ ਬੰਦ ਨਹੀਂ ਕਰ ਸਕਦੀ ਹੈ। ਇਸ ਕਰਕੇ ਇਹ ਬਹੁਤ ਵਾਅਦਾ ਹੀ ਕਰਦੇ ਆ ਬਈ ਅਸੀਂ ਨਸ਼ਾ, ਪਹਿਲਾਂ ਕੈਪਟਨ ਕਰ ਗਿਆ, ਉਹਦੇ ਕੋਲ ਵੀ ਨਹੀਂ ਹੋਇਆ, ਪਹਿਲਾਂ ਅਕਾਲੀ ਸਰਕਾਰ ਹੋ ਗਈ, ਉਹਦੇ ਵੀ ਨਹੀਂ ਹੋਇਆ, ਅੱਜ ਭਗਵੰਤ ਮਾਨ ਹੈ ਕਹਿੰਦਾ ਪੰਜਾਬ ਦਾ ਕਰ, ਹੁਣ ਤਾਂ ਵਧੀ ਜਾਂਦਾ, ਬੱਚੇ ਮਰੀ ਜਾਂਦੇ ਨੌਜਵਾਨ, ਬੁਰਾ ਹਾਲ ਹੈ। ਇਸ ਕਰਕੇ ਅੱਜ ਗੁਰੂ ਰਵਿਦਾਸ ਦੇ ਜਨਮ ਦਿਹਾੜੇ 'ਤੇ ਅਸੀਂ ਇਹ ਕਹਿੰਦੇ ਹਾਂ, ਇੱਕ ਤਾਂ ਕਿਸਾਨ ਬਹੁਤ ਤੰਗ ਨੇ, ਇਹਨਾਂ ਦਾ ਹੱਕ ਇਹਨਾਂ ਨੂੰ ਦਿੱਤਾ ਜਾਏ। ਇੱਕ ਆ ਜੋ ਨਸ਼ਾ ਹੋਰ ਹੈ, ਬੰਦੇ ਵਿਹਲੇ ਵੀ ਫਿਰਦੇ ਇਸ ਕਰਕੇ ਨਸ਼ਾ ਕਰ ਲੈਂਦੇ ਆ। ਮੈਂ ਜ਼ਿਆਦਾ ਨਹੀਂ ਕਹਿ ਸਕਦਾ। ਅੱਜ ਭਗਤ ਰਵਿਦਾਸ ਦੇ ਜਨਮ ਦਿਹਾੜੇ 'ਤੇ ਲੱਖ ਲੱਖ ਵਧਾਈ ਦਿੰਦਾ।
ਜਿਵੇਂ ਕਿ ਚੇਅਰਮੈਨ ਸਾਹਿਬ ਨੇ ਸਾਰੀ ਗੱਲ ਦੱਸ ਹੀ ਦਿੱਤੀ ਕਿ ਇੱਕ ਕਿਸਾਨਾਂ ਨੂੰ ਲੈ ਕੇ ਵੀ ਇਹਨਾਂ ਨੇ ਬਹੁਤ ਵੱਡੀ ਇੱਕ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸਰਕਾਰ ਜੋ ਕਿਸਾਨਾਂ ਦਾ ਹੱਕ ਹੈ, ਜਿਵੇਂ ਕਿ ਅਸੀਂ ਕਹਿੰਦੇ ਹਾਂ ਜੈ ਜਵਾਨ ਜੈ ਕਿਸਾਨ ਦਾ ਇੱਕ ਨਾਅਰਾ ਚੱਲਦਾ, ਉਸ ਨੂੰ ਲੈ ਕੇ ਵੀ ਇਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹਿਤੀ ਹੈ ਮੋਦੀ ਸਰਕਾਰ ਨੂੰ ਕਿ ਤੁਸੀਂ ਇਹਨਾਂ ਦਾ ਹੱਕ ਦੇ ਦੇ ਦਿਓ, ਤਾਂ ਕਿ ਜਿਹੜੇ ਨੌਜਵਾਨ ਰੋਡਾਂ ਦੇ ਉੱਤੇ ਆਉਂਦੇ ਹੋਏ, ਜਾਂਦੇ ਹੋਏ ਜਾਂ ਉੱਥੇ ਧਰਨਿਆਂ ਦੇ ਵਿੱਚ ਜਿਨ੍ਹਾਂ ਦੇ ਜਿਹੜੇ ਸ਼ਹੀਦ ਹੋ ਰਹੇ ਨੇ, ਉਹ ਆਪਣੇ ਘਰਾਂ ਦੇ ਵਿੱਚ ਹੀ ਆਰਾਮ ਨਾਲ ਬੈਠ ਕੇ ਜ਼ਿੰਦਗੀ ਬਤੀਤ ਕਰਨ। ਰਾਜਪੁਰਾ ਤੋਂ ਪੱਤਰਕਾਰ ਦਰਸ਼ਨ ਖਾਨ ਦੀ ਵਿਸ਼ੇਸ਼ ਰਿਪੋਰਟ।
ਪੰਜਾਬ ਦੇ
ਸਾਡੇ ਨਾਲ ਪੰਜਾਬ ਸਾਡੇ ਨਾਲ ਸੁਖਜਿੰਦਰ ਸਿੰਘ ਸੁੱਖੀ ਵੀ ਮੌਜੂਦ ਨੇ ਇੱਥੇ, ਇਹ ਵੀ ਗੱਲਬਾਤ ਕਰ ਲੈਂਦੇ ਆ ਇਹਨਾਂ ਦੇ ਨਾਲ ਵੀ। ਸੁੱਖੀ ਜੀ, ਅੱਜ ਜਿਹੜਾ ਇੱਕ ਮਾਹੌਲ ਬਣਿਆ ਹੋਇਆ, ਜਿਵੇਂ ਕਿ ਤੁਹਾਡੇ ਵੱਲੋਂ ਕਾਫੀ ਇੱਕ ਸੋਸ਼ਲ ਵਰਕਰ ਕੀਤੇ ਜਾਂਦੇ ਆ ਤੇ ਅੱਜ ਧਰਨਾ ਵੀ ਲਾਇਆ ਜਾ ਨਾ ਆਪਣਾ ਇਹ ਲੰਗਰ ਵੀ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਹੋ ਜਿਹੇ ਸ਼ੁਭ ਅਵਸਰ ਤੇ?
ਦੇਖੋ, ਗੁਰੂ ਰਵਿਦਾਸ ਜੀ ਦੇ ਜਿਹੜਾ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਸਾਡੇ ਚੇਅਰਮੈਨ ਟਾਈਗਰ ਜੀ ਦੀ ਸਰਪ੍ਰਸਤੀ ਦੇ ਵਿੱਚ ਇਹ ਲੰਗਰ ਦਾ ਜਿਹੜਾ ਹੈ ਉਪਰਾਲਾ ਕੀਤਾ ਗਿਆ ਅਤੇ ਪੂਰੇ ਸ਼ਹਿਰ ਨਿਵਾਸੀਆਂ ਦਾ ਬੜਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਯੋਗਦਾਨ ਪਾਇਆ ਇਸ ਲੰਗਰ ਦੇ ਵਿੱਚ। ਅਤੇ ਉਹਦੇ ਨਾਲ ਅਸੀਂ ਜਿਹੜੇ ਕਿਸਾਨੀ ਅੰਦੋਲਨ ਜਿਹੜਾ ਅੱਜ ਸਿੰਘੂ ਬਾਰਡਰ 'ਤੇ, ਸ਼ੰਭੂ ਬਾਰਡਰ 'ਤੇ ਲੱਗੇ ਹੋਏ ਆ, ਅਸੀਂ ਅੱਜ ਉਹਨਾਂ ਨੂੰ ਵੀ ਜਿਹੜਾ ਆਪਣਾ ਸਮਰਥਨ ਦੇ ਰਹੇ ਹਾਂ। ਅਸੀਂ ਪਰਸੋਂ ਸਾਡੀ ਪੂਰੀ ਟੀਮ ਹੈ ਜਿਹੜੀ ਡਾਕਟਰ ਭੀਮ ਰਾਓ ਵੈਲਫੇਅਰ ਸੁਸਾਇਟੀ ਹੈ, ਪਰਸੋਂ ਵੀ ਅਸੀਂ ਸਿੰਘੂ ਬਾਰਡਰ 'ਤੇ ਜਾ ਕੇ ਪੂਰਾ ਸਮਰਥਨ ਇਹਦਾ ਕੀਤਾ ਅਤੇ ਅਸੀਂ ਇੱਥੇ ਵੀ ਉਹਨਾਂ ਦਾ ਸਮਰਥਨ ਕਰ ਰਹੇ ਹਾਂ। ਅਗਰ ਸਾਡੇ ਕਿਸਾਨ ਭਰਾਵਾਂ ਨਾਲ ਕੋਈ ਵਧੀਕੀ ਹੁੰਦੀ ਹੈ ਜਾਂ ਕੋਈ ਜ਼ਬਰ ਜ਼ੁਲਮ ਹੁੰਦਾ ਅਤੇ ਅਸੀਂ ਪੂਰਾ ਡਟ ਕੇ ਉਹਨਾਂ ਦਾ ਨਾਲ ਸਾਥ ਦੇਵਾਂਗੇ ਅਤੇ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ।
ਜਿਵੇਂ ਕਿ ਇਹਨਾਂ ਵੱਲੋਂ ਵੀ ਦੱਸਿਆ ਗਿਆ ਹੈ ਕਿ ਕਿਸਾਨੀ ਸੰਘਰਸ਼ ਦੇ ਨਾਲ ਅਸੀਂ ਹਮੇਸ਼ਾ ਖੜ੍ਹੇ ਹਾਂ।